ਹਾਂ ਵੀ ਦੋਸਤੋ, ਆਪਾਂ ਜਾ ਰਹੇ ਹਾਂ ਮਣੀਕਰਨ ਸਾਹਿਬ ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਜਰੀ। ਜਰੀ ਪਹੁੰਚ ਚੁੱਕੇ ਹਾਂ ਜਰੀ। ਇਹ ਕਸਾਵਰੀ ਤੋਂ ਅੱਗੇ ਆ, ਅੱਗੇ ਕਸੋਲ ਆਊਗਾ। ਕਸੋਲ ਦੇ ਵਿੱਚ ਹੈਗਾ ਮਣੀਕਰਨ ਸਾਹਿਬ। ਇੱਥੇ ਰਸਤਾ ਥੋੜ੍ਹਾ ਜਿਹਾ ਕੱਚਾ ਜਿਹਾ ਆ ਗਿਆ ਰੋਡ, ਵੱਟੇ ਜਿਹੇ ਪਏ ਹੋਏ ਨੇ, ਟੁੱਟੀ ਹੋਈ ਆ ਸੜਕ ਇੱਥੇ। ਇੱਥੋਂ ਫੇਰ ਬਣੀ ਹੋਈ ਆ ਸੜਕ ਵਧੀਆ।
ਚੱਲ ਅੱਗੇ ਖੜੇ ਨੇ ਯਾਰ।
ਦੇਖੋ ਮੀਂਹ ਪੈ ਕੇ ਹਟਿਆ ਹੁਣ। ਆਹ ਚੱਲ ਰਹੀ ਆ ਪਾਰਵਤੀਨਦੀ। ਇੱਥੇ ਆਪਾਂ ਹੁਣ ਥੋੜ੍ਹਾ ਜਿਹਾ ਥੱਲੇ ਆ ਗਏ। ਉੱਪਰ ਸੜਕ ਤੇ ਮੋਟਰਸਾਈਕਲ ਖੜੇ ਨੇ, ਆਪਾਂ ਥੋੜ੍ਹਾ ਥੱਲੇ ਆਏ ਹੋਏ ਆ ਇੱਥੇ ਖੜਾ ਕੇ ਤਾਂ। ਉਹ ਉੱਪਰ ਜਿੱਥੇ ਗੱਡੀ ਜਾ ਰਹੀ ਆ ਉੱਥੇ ਮੋਟਰਸਾਈਕਲ ਖੜੇ ਆ ਆਪਣੇ। ਇੱਥੇ ਹੈਗਾ ਪਾਰਵਤੀਨਦੀ, ਬਹੁਤ ਤੇਜ਼ ਵਹਾਅ ਚੱਲ ਰਿਹਾ ਇੱਥੇ ਪਾਣੀ ਦਾ। ਹੁਣ ਆਪਾਂ ਫੇਰ ਅੱਗੇ ਚੱਲਦੇ ਹਾਂ। ਆਹ ਦੇਖੋ, ਆਹ ਵੀ ਅੰਗਰੇਜ਼ ਜਿਹੇ ਆ ਰਹੇ ਨੇ। ਇਹ ਖੜੇ ਆਪਣੇ ਨਾਲ ਦੇ ਬੰਦੇ ਸਾਥੀ। ਹੁਣ ਚੱਲਦੇ ਹਾਂ ਅੱਗੇ। ਦੇਖੋ ਨਜ਼ਾਰੇ ਕੁਦਰਤ ਦੇ,
ਬਾਲੇ ਨੇ ਬਾਲੇ ਨੇ ਕਹਾਂ ਦਾ ਅੰਗਰੇਜ਼ ਨੇ ਕਹਾਂ ਭਾਵੇਂ ਬਥੇਰੇ ਅੰਗਰੇਜ਼ ਨੇ।
ਬਹੁਤ ਹੀ ਸੋਹਣੇ ਦ੍ਰਿਸ਼ ਨੇ, ਸੀਨ, ਹਰਿਆਲੀ ਹੋਈ ਹਰਿਆਲੀ, ਠੰਡਾ ਮੌਸਮ ਹੋਇਆ ਪਿਆ ਵਧੀਆ,
ਮੈਨੂੰ ਮੰਗ ਲਈ ਪਿਆ ਪੋਪਰੀ ਪੂਰੀ
ਬਹੁਤ ਵਧੀਆ ਮੌਸਮ ਹੋ ਰੱਖਿਆ।
ਲੈਟ ਵਾਲੇ ਜੀ ਤਰ੍ਹਾਂ ਦੀ।
ਦੇਖੋ ਥੱਲੇ ਨਦੀ ਚੱਲ ਰਹੀ ਆ, ਬਹੁਤ ਆਵਾਜ਼ ਸੁਣਾਈ ਦੇ ਰਹੀ ਹੈ ਪਾਣੀ ਦੀ। ਦੇਖੋ ਬਹੁਤ ਤੇਜ਼ ਪਾਣੀ ਚੱਲ ਰਿਹਾ।